ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਪਿੰਡ ਟੱਲੇਵਾਲ, ਜ਼ਿਲ੍ਹਾ ਬਰਨਾਲਾ, ਇੱਥੋਂ ਕਵਰ ਕਰਦੇ ਪਏ। ਨੜਿੰਨਵੇਂ ਇੱਕ ਛਪੰਜਾ ਅਠਾਨਵੇਂ ਜ਼ੀਰੋ ਇਕਤਾਲੀ, ਨੜਿੰਨਵੇਂ ਇੱਕ ਸੌ ਛਪੰਜਾ ਅਠਾਨਵੇਂ ਜ਼ੀਰੋ ਇਕਤਾਲੀ ਮੋਬਾਈਲ ਨੰਬਰ ਹੈ, ਪਿੰਡ ਟੱਲੇਵਾਲ, ਜ਼ਿਲ੍ਹਾ ਬਰਨਾਲਾ। ਸਾਹਮਣੇ ਸਕਰੀਨ ਤੇ ਬੈਠ ਦੇਖਦੇ ਪਏ ਹਾਂ, ਦੂਜਾ ਸੂਆ, ਸਾਹੀਵਾਲ ਜਰਸੀ ਦੇ ਕ੍ਰੋਸ ਅੰਗ ਦੇ ਵਿੱਚ ਆ ਗਈ। ਸੂਈ ਨੂੰ ਲਗਭਗ ਚਾਰ ਤੋਂ ਸਾਢੇ ਚਾਰ ਮਹੀਨੇ ਹੋ ਚੁੱਕੇ ਆ ਤੇ ਦੁੱਧ ਇਸ ਵਕਤ ਇਹ ਥੱਲੇ ਛੇ ਲੀਟਰ ਦੁੱਧ ਹਾਜ਼ਰ ਆ, ਤਿੰਨ ਕਿਲੋ ਦੁੱਧ ਪਰ ਟਾਈਮ ਦਾ ਦੁੱਧ ਇਹ ਥੱਲੇ ਹਾਜ਼ਰ ਆ। ਤੇ ਰੇਟ ਕਰਿਆ ਵੀਰਾਂ ਨੇ ਦਾ ਸਿਰਫ ਸਤਾਰਾਂ ਹਜ਼ਾਰ ਰੁਪਿਆ। ਸਤਾਰਾਂ ਹਜ਼ਾਰ ਦੇ ਵਿੱਚੋਂ ਮੌਕੇ ਤੇ ਗੁੰਜਾਇਸ਼ ਵਗੈਰਾ ਹੋ ਜੂਗੀ ਤੇ ਕ੍ਰੋਸ ਅੰਗ ਦੇ ਵਿੱਚ ਆ ਗਈ। ਰੇਟ ਬਿਲਕੁਲ ਜੈਨੂਅਨ, ਗੱਭਣ ਵਗੈਰਾ ਹਜੇ ਕੋਈ ਹੋਈ ਨਹੀਂ, ਨਾ ਕੋਈ ਬੱਚਾ ਇਹਦੇ ਮਗਰ ਆ। ਰੇਟ ਸਤਾਰਾਂ ਹਜ਼ਾਰ ਤੇ ਦੁੱਧ ਛੇ ਕਿਲੋ, ਤਿੰਨ ਕਿਲੋ ਦੁੱਧ ਪਰ ਟਾਈਮ ਦਾ ਇਹ ਥੱਲੇ ਹਾਜ਼ਰ ਆ। ਸੋ ਵੀਰੋ, ਤੋਰਾ ਵਗੈਰਾ ਬੈਠਦਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ। ਤੇ ਵੀਡੀਓ ਕਵਰ ਕਰਨ ਦਾ ਟਾਈਮ ਆਪਣਾ ਦਸ ਸਾਢੇ ਦਸ ਵਜੇ ਦਾ ਟਾਈਮ ਹੋ ਸਾਰਾ ਤੁਸੀਂ ਦੇਖ ਸਕਦੇ ਹੋ। ਪਰ ਦੁੱਧ ਨੈਟ ਤਿੰਨ ਕਿਲੋ ਪਰ ਟਾਈਮ ਦਾ ਇਹ ਥੱਲੇ ਹਾਜ਼ਰਾ ਜਮਾ ਨਿਬੜੂਗਾ ਤੇ ਕ੍ਰੋਸ ਅੰਗ ਦੀ ਵੈੜ ਆ ਗਈ। ਦੁੱਧ ਛੇ ਲੀਟਰ, ਰੇਟ ਸਤਾਰਾਂ ਹਜ਼ਾਰ, ਪਿੰਡ ਟੱਲੇਵਾਲ, ਜ਼ਿਲ੍ਹਾ ਬਰਨਾਲਾ। ਕਿਸੇ ਵੀਰ ਦੇ ਵੈੜ ਪਸੰਦ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।